ਨਹੀਂ ਸੋਹਣੀਆਂ ਹੋ ਗਈਆਂ ਬੇਲਾਂ, ਆਪਾਂ ਦੱਬ ਕੇ ਆਏ ਤੇ ਵੀ ਨਹੀਂ ਮਨਦੀਪ?
ਹਾਂ।
ਬੇਲਾਂ ਵਧੀਆ ਹੋ ਗਈਆਂ ਮਗਰੋਂ ਜਦੋਂ ਛੇਤੀ ਆਈਆਂ।
ਹੋਰ। ਹਾਂਜੀ, ਸਾਡੇ ਨਾ ਕਈ ਦਿਨਾਂ ਬਾਅਦ ਆਈ ਹੈਗੀ ਹੁਣ ਸਬਜ਼ੀ, ਤੇ ਤਿੰਨ ਚਾਰ ਦਿਨ ਹੋ ਗਏ ਉਹਦੇ ਤੋੜ ਕੇ ਲਿਆਂਦੀ ਤੀ। ਇਹ ਤਿੰਨ ਚਾਰ ਕੁ ਵੇਲੇ ਹੀ ਲੱਗੀਆਂ ਹੋਈਆਂ ਨੇ ਸਾਡੇ ਖੇਤ, ਉਹ ਸਪੈਦਿਆਂ ਤੇ ਚੜ੍ਹ ਗਈਆਂ ਤੇ ਲੱਗਦੀਆਂ ਬਹੁਤ ਨੇ ਤੋਰੀਆਂ, ਤੋੜਦੀਆਂ ਵੀ ਪੌੜੀ ਲਾ ਕੇ ਪੈਂਦੀਆਂ ਨੇ, ਉਹ ਲੱਗਣ ਵਧੀਆ ਲੱਗ ਗਈਆਂ ਤੇ ਕੱਚੀਆਂ ਕੱਚੀਆਂ ਤੋਰੀਆਂ ਨੇ।
ਹਾਂ।
ਸਬਜ਼ੀ ਬਹੁਤ ਸਵਾਦ ਬਣਦੀ ਹੈ ਦੁੱਧ ਜਿਹਾ ਪਾ ਕੇ ਇਹਦੀ।
ਮੰਮੀ, ਨਾਨਕੀ ਘਰੇ ਜਾਵਾਂਗੇ।
ਹੈ ਪੁੱਤ?
ਨਾਨਕੀ।
ਨਾਨਕੀ ਵੀ ਵਗ ਜਾਗੇ ਹੁਣ।
ਹੁਣ ਅੱਜ।
ਚੱਲ ਚੰਗਾ ਸਾਹਿਬ ਜੀ, ਤੈਨੂੰ ਨਾਨਕੀ ਜਾਣ ਦਾ ਹੋ ਰਿਹਾਗਾ, ਤੂੰ ਬੈਠ ਕੇ ਤੋਰੀਆਂ ਦੀ ਸਬਜ਼ੀ ਖਾ ਲੈ, ਨਾਨਕੀ ਫੇਰ ਵਗ ਜਾਂਗੇ।
ਨਾ, ਕੱਲ ਨੂੰ ਮੈਨੂੰ ਨਹੀਂ ਜਾਂਦੇ।
ਹੋਰ ਸਾਡੇ ਨਾਨੀ ਨੂੰ ਵੀ ਤੋਰੀਆਂ ਦੀ ਸਬਜ਼ੀ ਪਸੰਦ ਆ ਗਈ ਹਨਾ ਨਾਨੀ? ਨਾਨੀ ਕਹੂਗੀ ਦੁੱਧ ਜਿਹਾ ਪਾ ਕੇ ਕਰ ਲਓ, ਵਧੀਆ ਬਣਦੀ ਹੈਗੀ।
ਬਥੇਰੇ ਘੱਟ ਪਾਈ।
ਹੈਂ?
ਗੱਠੇ ਘੱਟ ਪਾਵਾਂਗੇ, ਇੱਕੋ ਪਾਵਾਂਗੇ ਗੰਢਾ ਤਾਂ।
ਪਿਆਜ਼ ਨਾਨੀ ਕਹਿੰਦੀ ਤੋਰੀਆਂ ਦੀ ਸਬਜ਼ੀ 'ਚ ਘੱਟ ਪਾਈ, ਇੱਕ ਪਿਆਜ਼ ਪਾ ਕੇ ਫਿਰ ਸਬਜ਼ੀ ਬਣਾਇਓ।
ਪਿਆਜ਼ ਇੱਕੋ ਪਾਵਾਂਗੇ।
ਆਪਾਂ ਪਿਆਜ਼ ਅੱਜ ਇੱਕੋ ਹੀ ਪਾਵਾਂਗੇ, ਨਾਨੀ ਦੇ ਫਰਮਾਇਸ਼ ਤੇ ਬਣਾਵਾਂਗੇ, ਜਿਵੇਂ ਨਾਨੀ ਖਾਊਗੀ ਸਾਡੀ, ਜਿਵੇਂ ਨਾਨੀ ਖਾਊਗੀ ਉਵੇਂ ਬਣਾਵਾਂਗੇ ਸਬਜ਼ੀ।
ਹਾਂ।
ਤੇ ਬਹੁਤ ਵਧੀਆ ਤੋਰੀਆਂ ਨੇ ਕੱਚੀਆਂ ਕੱਚੀਆਂ। ਚੱਲ ਬਈ ਹੁਣ ਤਾਂ ਖੇਤਾਂ 'ਚ ਆਉਣ ਲੱਗ ਜੂਗੀ ਸਬਜ਼ੀ ਕੁਛ ਨਾ, ਹੁਣ ਤਾਂ ਊਂ ਘੱਟ ਰਹੀ, ਮਹਿੰਗੀ ਬਹੁਤ ਹੋ ਰਹੀ ਹੈ ਸਬਜ਼ੀਆਂ, ਮੀਂਹਾਂ ਜਿਹੀਆਂ ਕਰਕੇ ਮਰ ਗਈਆਂ ਬੇਲਾਂ ਲੋਕਾਂ ਦੀਆਂ ਸਬਜ਼ੀਆਂ। ਹੁਣ ਅੱਸੀ ਅੱਸੀ ਨੱਬੇ ਨੱਬੇ ਰੁਪਏ ਕਿੱਲੋ ਕੱਦੂ ਤੇ ਤੋਰੀਆਂ ਹੋ ਰਹੀਆਂ ਨੇ, ਬਹੁਤ ਮਹਿੰਗੀ ਹੋ ਰਹੀ ਹੈਗੀ ਸਬਜ਼ੀ।
ਇਹਦੀ ਲੱਤ ਨਹੀਂ ਮਾਰੂ। ਉਧਰ ਉਧਰ ਉਧਰ। ਹਾਂ ਹਾਂ, ਸਿਆਣੀ ਸਿਆਣੀ ਸਿਆਣੀ। ਖੋਲਦਾ ਖੋਲਦਾ।
ਦਿੱਲੀ ਖੋਲ ਦੂ, ਤੇਥੋਂ ਨਹੀਂ ਖੋਲਦੀ।
ਇੱਥੇ ਕੌਣ ਫਸਾਉਂਦਾ ਜਾ?
ਤੂੰ ਕਿਹੜਾ ਨਾਲ ਨਾਲ ਖਿੱਚਦਾ? ਲੱਤ ਚ ਤਾਂ ਫਸਾ ਗਈ ਆ।
ਖੁੱਲ ਖੁੱਲਣੇ ਵਾਲੀ ਆ, ਖੁੱਲਣੇ ਵਾਲੀ ਆ। ਓਏ
ਲੈ, ਲੱਤ ਚ ਤਾਂ ਪਹਿਲੇ ਚੱਕਦੀ।
ਓ ਲੱਤ ਦਾ ਕੀ ਚੱਕਰ ਤੇਰੇ ਮਾਰੂੰਗਾ ਇੱਕ।
ਮੇਰੇ ਘਰ ਹੋਣੇ ਆ। ਘੱਟ ਲਾ ਦੇਗਾ ਤੂੰ ਖੋਲਣ ਦੇ।
ਇਹ ਤਾਂ ਖੁੱਲਦੀ ਨਹੀਂ।
ਇਹ ਖੁੱਲਣੇ ਵਾਲੀ ਆ, ਤੂੰ ਇੱਕ ਖੁੱਲਣਾ ਕਰ।
ਫੇਰ ਪਿੱਛੇ ਫੇਰ ਗਿਆ।
ਖੁੱਲ ਗਈ, ਖੁੱਲ ਗਈ। ਜਾ ਚੱਲੀਏ, ਜਾ ਚੱਲੀਏ।
ਖੋਲਤੀ। ਖੋਲ, ਮੈਂ ਨੂੰ ਇੱਧਰ ਕਰ, ਇੱਧਰ ਕਰ ਮੈਂ ਨੂੰ।
ਆ ਜਾ ਹੁਣ, ਹੁਣ ਤਾਂ ਫੜ ਲੈਂਦਾ।
ਚੱਲ।
ਹੁਣ ਤਾਂ ਫੜ ਲੈਂਦਾ ਮੈਂ।
ਧਾਰ ਵੀ ਚੱਲेंगे ਸਾਹਿਬਜ਼ਾਦਾ।
ਚਲੂੰਗਾ, ਇਹ ਕਿੱਡੀ ਗੱਲ।
ਸਾਡਾ ਸਾਹਿਬਜ਼ਾਦਾ ਧਾਰ ਵੀ ਜਾਣ ਸਿੱਖ ਗਿਆ। ਸਾਹਿਬਜ਼ਾਦਾ ਧਾਰ ਚ ਆਉਂਦਾ ਹੁੰਦਾ ਸਾਡੇ।
ਉਹ ਤੂੰ ਮੇਰਾ ਗੂੰ ਨਾ ਪੀ। ਨਹੀਂ ਮੰਨਣਾ ਤੂੰ ਨਾ ਪਾਲਾ। ਉਧਰ ਉਧਰ ਉਧਰ।
ਆਏ ਨਹੀਂ ਖੁੱਲਦੀ ਹੈਗੀ ਜਿਹੜੇ ਹਿਸਾਬ ਨਾਲ ਤੂੰ ਖੋਲ ਦਾਂਗਾ।
ਇਹ ਕਹਿਣਾ ਤਾਂ ਭੋਰਾ ਵੀ ਨੀ ਮੰਨਦੀ। ਉਹ ਉਹਨਾਂ ਇਹਨੇ ਕੀ ਕੱਟੀਆਂ ਸਿਆਣੀਆਂ ਹੁੰਦੀਆਂ ਨੇ। ਉਹ ਇਹਦੇ ਪੱਤਨ ਜ਼ਿਆਦਾ ਸਿਆਣਾ।
ਤੂੰ ਕੱਟੀ ਖੋਲ ਦੇ, ਧਾਰ ਚੋਣੀਆਂ ਲੇਟ ਹੋ ਰਿਆਂਗੇ। ਜੇ ਨਹੀਂ ਖੁੱਲਦੀ ਤਾਂ ਮੈਂ ਖੋਲ ਦੇਣੀ ਆ।
ਨਾ।
ਹਾਰ ਮੰਨ ਲਾ।
ਨਾ, ਬਸ ਇਹ ਖੁੱਲ ਗਈ, ਖੁੱਲ ਗਈ, ਖੁੱਲ ਗਈ। ਖੁੱਲ ਗਈ।
ਹਾਰ ਮੰਨ ਲਾ।
ਦੋ ਮਿੰਟ, ਕੱਟੀ ਨੂੰ ਖੋਲਦਾ।
ਨਹੀਂ ਖੁੱਲਦੀ, ਹਾਰ ਮੰਨ ਲਾ ਸਾਹਿਬਜ਼ਾਦਾ।
ਬਸ ਇਹ ਖੁੱਲਣੇ ਵਾਲੀ ਆ।
ਉਹ ਗੇਟ ਲਾਈ ਦਿੱਲੀ ਸਾਡਾ।
ਓਏ ਆ ਲੰਡਨੀ
ਮੰਨ ਲਈ ਹਾਰ। ਇਹਨੂੰ ਬੋਲਦੇ ਹੁੰਦੇ।
ਉਧਰ ਹੋ ਜਾ, ਹੋਰ ਕਿੰਨੇ ਤੇਰੇ ਮੁੱਕੇ ਮਾਮਾ। ਉਧਰ ਉਧਰ।
ਦੀ ਲਾ ਲਈ ਸਰਤ। ਕਹਿੰਦਾ ਮੈਂ ਕੱਟੀ ਖੋਲ ਦੂੰਗਾ, ਮੈਂ ਕਿਹਾ ਖੋਲ ਨਹੀਂ ਸਕਦੀ, ਦੇਖਾਂਗੇ ਕਿਵੇਂ ਖੋਲੂਗਾ।
ਓਏ ਕੱਟੀਏ ਹਰਾਮੀ ਕੱਟੀ।
ਦੇਖਦੇ ਵੀ ਖੋਲ ਸਕਦਾ।
ਆ ਤੂੰ ਦੱਸਿਆ ਨਾ, ਤੂੰ ਤੂੰ ਜਾਬ ਜਾ ਕੱਕ ਕਰ ਦਿੱਤਾ। ਆ ਖੋਲਦਾ, ਉਧਰ ਹੋ, ਉਧਰ ਹੋ ਜਾ ਹੁਣ, ਹੋ ਜਾ।
ਦੇਖਦੇ ਵੀ ਕੱਟੀ।
ਮੇਰੇ ਕਨੀ ਆਈ ਜਾਂਦੀ ਆ। ਬਸ ਬਸ। ਮੰਮੀ, ਕਿੰਨੇ ਥਣ ਚੰਗਾਉਣੇ ਨੇ?
ਦੋ ਥਣ, ਦੋ ਥਣ ਕੱਟੀ ਨੂੰ ਚੰਗਾ ਦੇ, ਦੋ ਚੋਲਾਂਗੇ।
ਹੈਗੇ ਨੇ ਇਹਦੇ ਛੇ ਨੇ।
ਛੇ ਕਿੱਥੇ ਨੇ? ਚਾਰ ਥਣ ਨੇ।
ਛੇ ਨੇ। ਗੱਲ ਬਣ ਸਾਰੀ ਸ਼ਰਤ ਇੱਥੇ ਛੇ ਹੋਏ।
ਛੋਟੇ ਛੋਟੇ ਜਿਹੇ ਬਣਾ ਦੇਗਾ।
ਉਹ ਮਰੀ ਜਾਂਦਾ ਗਾ।
ਛੋਟਾ ਛੋਟਾ।
ਉਹ ਦੂਜੇ ਤੋਂ ਵੀ ਚੁੰਗਲਾ ਹਲੇ।
ਇੱਕ ਤਾਂ ਖਤਮ ਕਰ ਦੂੰਗੀ ਜਮੀ।
ਇਹਦਾ ਅੱਧਾ ਘੰਟਾ ਲੱਗੂਗੀ। ਸਾਡੀ ਮੈਂ ਅੰਗਰੇਜ਼ੀ ਬੋਲਦੀ ਆ। ਲੈ ਬੁਲਾਵਾ ਆ ਜਿਹੜੇ ਪੂੰਛ ਮਾਰੂਗੀ, ਦੇਖੀ ਐਵੇਂ। ਉਹ- ਇਹਦਾ ਮਤਲਬ ਆ ਕਿ ਇਹ how are you? ਫਿਰ ਜਿਹੜੇ ਲੱਤ ਹੀ ਮਾਰਦੀ ਐ- ਐਵੇਂ ਕਹੂਗੀ ਮੈਂ ਠੀਕ ਆ।